ਬੱਸਾਂ ਪਿੱਛੋਂ ਫੁੱਲ ਹੋਣ ਕਰਕੇ ਇੱਥੋਂ ਸੀਟ ਕੋਈ ਨਹੀਂ ਮਿਲਦੀ।
ਹੁਣ ਮਿਲਦੀ ਹੈ ਜੀ ਬੱਸ?
ਨਹੀਂ ਨਹੀਂ, ਹਲੇ ਤਾਂ ਰੁਕੀ ਨਹੀਂ ਬੱਸ।
ਅੱਛਾ ਜੀ, ਅੱਜ ਮੰਤਰੀ ਸਾਹਿਬ ਸਪੈਸ਼ਲ ਆਏ ਆ ਤੁਹਾਡੇ ਕੋਲ।
ਹੁਣ ਇਹਨਾਂ ਕਰਕੇ ਰੁਕੂੰਗੀ, ਜੇ ਇਹ ਕਹੋਗੇ ਤਾਂ ਰੁਕੂੰਗੀ, ਜ਼ਰੂਰ ਰੁਕੂੰਗੀ। ਇਹਨਾਂ ਦੇ ਸਾਹਮਣੇ ਤਾਂ ਬੱਸ ਲੈ ਗਏ ਉਹ।
ਚੇਅਰਮੈਨ ਸਾਹਿਬ ਵੀ ਪਹੁੰਚੇ ਹੋਏ ਆ ਗੱਲ ਦੇਖੋ ਜੀ। ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਮੰਤਰੀ ਸਾਹਿਬ ਆਏ ਆ ਤੁਹਾਡੇ ਸਾਹਮਣੇ, ਆਪ ਜਾਇਜ਼ਾ ਲੈ ਰਹੇ ਆ।
ਜੇ ਰੁਕੀ ਤਾਂ ਦੱਸ ਦਿਓ ਜੀ, ਹੱਥ ਕਰ ਦਿੰਦੇ ਆ।
ਗੱਲ ਕਹਿ ਕੇ ਇਹਨਾਂ ਨੂੰ ਇਹੋ ਗੱਲ ਕਹਿ ਕੇ ਜਾਣੀ ਆ, ਬਾਅਦ ਚ ਕਰੂੰਗੇ, ਕਿਉਂਕਿ ਬੱਸਾਂ ਦੇ ਪਿੱਛੋਂ ਫੁੱਲ ਆਉਂਦੀਆਂ, ਜੇ ਇੱਥੇ ਗਿਣਤੀ ਜ਼ਿਆਦਾ ਹੋਊਗੀ ਬੱਚੇ ਰਹਿ ਜਾਣ।
ਪਿੱਛੇ
ਨਹੀਂ, ਇੱਥੇ ਵੀ ਰੁਕੀ, ਸਾਰੇ ਥਾਵਾਂ ਤੇ।
ਉਹ ਆ ਗਈ ਸਰ ਪਠਾਨਕੋਟ, ਉਹ ਦੇਖੋ ਉਹਨੇ ਬਾਹਰ ਕੱਢ ਲੈਣੀ।
ਉਹ ਦੇਖੋ ਜੀ, ਉਹਦੇ ਉੱਪਰ ਟਰੱਕ ਆ, ਦੇਖੋ ਸਰ, ਆਹ ਦੇਖੋ। ਹਾਂ ਸਰ, ਹਾਂ ਉਹ ਤਾਂ ਇੰਸਪੈਕਟਰ ਕਰਕੇ ਆ ਗਈ ਤੁਹਾਡੇ, ਉੱਧਰ ਨੂੰ ਚੱਲਿਆ ਤਾਂ ਲੈ ਕੇ ਜੀ। ਸਾਰਾ ਬਾਹਰ ਨੂੰ ਫੁੱਲ ਗੱਡੀ ਆਈ ਜਮਾਂ ਹੀ।
ਇੰਸਪੈਕਟਰ ਸਾਹਿਬ, ਇਹ ਖਿਆਲ ਰੱਖਣਾ ਪਹਿਲਾਂ ਸਕੂਲ ਤੇ ਕਾਲਜ ਵਾਲੀਆਂ ਬੱਚੀਆਂ ਨੂੰ, ਕਿਉਂਕਿ ਇਹਨਾਂ ਦਾ ਟਾਈਮ ਸਾਢੇ ਅੱਠ ਵਜੇ ਤੱਕ ਦਾ। ਬਾਕੀ ਜੇ ਕੋਈ ਸਵਾਰੀਆਂ ਉਹ ਬਾਅਦ ਚੋਂ ਵੀ ਚੱਲ ਜਾਣਗੀਆਂ, ਕੋਈ ਗੱਲ ਨਹੀਂ। ਸਕੂਲ ਤੇ ਕਾਲਜ ਵਾਲੀਆਂ ਬੱਚੀਆਂ ਨਾ ਰਹਿਣ।
ਫਾਇਦਾ ਤਾਂ ਨਾ ਲਓਗੇ ਨਾ ਕਰੇ ਬੰਦ ਕਰ ਦੇਵੇ ਤਾਂ ਵੀ ਨਹੀਂ ਰੁਕਦੀਆਂ, ਜਦੋਂ ਨਹੀਂ ਚੱਲਦੇ ਸੀ ਉਦੋਂ ਵੀ ਨਹੀਂ ਰੁਕਦੀਆਂ। ਚੰਡੀਗੜ੍ਹ ਮੈਂ ਅੱਗੇ ਬਣੀ ਮਾਜਰੇ ਜਾਣਾ, ਨੌ ਵਜੇ ਦਾ ਟਾਈਮ ਹੈ ਡਿਊਟੀ ਦਾ, ਜੇ ਸਾਢੇ ਸੱਤ ਆ ਕੇ ਖੜ੍ਹ ਸਵਾ ਸੱਤ ਵਜੇ ਤੋਂ ਬਾਅਦ ਗੱਡੀ ਮਿਲਦੀ ਨਹੀਂ ਉਰੇ।
ਉੱਧਰ ਰੋਪੜ ਦੀ ਸਵਾਰੀ ਨਹੀਂ ਚੱਕਦੇ ਆ ਉਹ।
ਰੋਪੜ ਹਾਂ ਵੀ ਰੋਪੜ ਬ੍ਰੇਕ ਨਹੀਂ ਲੱਗੀ।
ਉਹ ਵੀ ਖੜੀ ਹੈ ਸਵਾਰੀ ਵੀ ਬੰਦ ਕਰ ਲਿਓ।
ਅੰਮ੍ਰਿਤਸਰ ਲੌਂਗ ਰੂਟ ਵਾਲੇ।
ਹਾਂਜੀ, ਸਤਿ ਸ਼੍ਰੀ ਅਕਾਲ।
ਆ ਗਏ ਮੰਤਰੀ ਸਾਹਿਬ, ਆ ਗਏ। ਬੈਗ ਫੜਾ ਦੇ ਆਪਣੇ ਡੈਡੀ ਕੋ।
ਉਹਨਾਂ ਨੂੰ ਚੜਾਉਣ ਵੀ ਵੱਧ ਸਵਾਰੀਆਂ, ਸਾਢੇ ਅੱਠ ਤੋਂ ਬਾਅਦ ਦੂਜੀਆਂ ਸਵਾਰੀਆਂ ਮੁੜ ਕੇ ਚੱਲ ਜਾਣ। ਪਹਿਲਾਂ ਬੱਚੀਆਂ ਨੂੰ ਤੇ ਲੈ ਕੇ ਜਾਣ ਨਾ, ਜਿਹੜੀਆਂ ਬੱਚੀਆਂ ਸਕੂਲ 'ਚ ਪੜ੍ਹਦੀਆਂ। ਤੇ ਸੰਗਤ ਨੂੰ ਵੀ ਪ੍ਰੋਟੋਕਾਲ ਥੋੜ੍ਹਾ ਜਿਹਾ ਚਾਹੀਦਾ ਵਾ ਵੀ ਬੱਚੀਆਂ ਨੂੰ ਪਹਿਲ ਦੇਣ, ਧੀਆਂ ਨੇ। ਤੇ ਵੈਸੇ ਵੀ ਜਿਹੜੇ ਬੱਚੇ ਨੇ ਸਕੂਲ ਪੜ੍ਹਨ ਜਾਣਾ ਉਹਨੂੰ ਤਾਂ ਪਹਿਲ ਦੇਣੀ ਚਾਹੀਦੀ ਹੈ।
ਮੰਤਰੀ ਸਾਹਿਬ, ਇਹ ਕੁੜੀ ਸੀਗੀ ਜਿਹਨੇ ਕੱਲੀ ਨੇ ਬੱਸ ਰੋਕੀ ਸੀਗੀ ਤੇ ਜ਼ਰੂਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਆ ਉੱਪਰ ਸੀ ਦੱਸੋ ਮੰਤਰੀ ਸਾਹਿਬ।
ਸੀਗੀ ਜੀ, ਅਸੀਂ ਨਾ ਚਾਰ ਸਾਲ ਹੋ ਗਏ
ਆਪਾਂ ਰਸਤੇ 'ਚ
ਉਧਰ ਆ ਜਾਓ, ਕੁੜੀਆਂ ਕੋਲੇ ਆ ਜਾਓ।
ਆਓ ਜੀ ਪੁੱਤ ਜੀ, ਆਓ ਜੀ, ਆਓ ਆਓ ਜੀ ਪੁੱਤ।
ਲਿਆਓ।
ਕਿਉਂਕਿ ਦੇਖੋ ਸਾਨੂੰ ਨਾ ਚਾਰ ਸਾਲ ਹੋ ਗਏ ਆਉਂਦੇ ਜਾਂਦੇ। ਗੱਲ ਇਹ ਹੁੰਦੀ ਹੈ ਕਿ ਬੱਸਾਂ ਵਾਲੇ ਬੱਸ ਰੋਕ ਕੇ ਉਹਨਾਂ ਨੂੰ ਇਹ ਹੈ ਕਿ ਇਹ ਆਧਾਰ ਕਾਰਡ ਵਾਲੀ ਬੀਬੀਆਂ ਨੇ, ਇਹਨਾਂ ਨੇ ਕਿਰਾਇਆ ਦੇਣਾ ਨਹੀਂ, ਸਾਡਾ ਕਿਰਾਇਆ ਲੈ ਲੈਣਾ। ਕਿਉਂ? ਕਿਉਂਕਿ ਹੁਣ ਬੱਸ ਜਿਹੜੇ ਸਰਕਾਰੀ ਬੱਸ ਵਾਲੇ ਆ, ਉਹਨਾਂ ਤੋਂ ਸਰਕਾਰ ਪੈਸਾ ਦਿੰਦੀ ਹੈ ਤੇ ਆਧਾਰ ਕਾਰਡ ਜਿਹੜਾ ਲਾਗੂ ਕਰਿਆ, ਉਹ ਵੀ ਸਰਕਾਰ ਨੇ ਲਾਗੂ ਕਰਿਆ, ਕੁੜੀਆਂ ਦੇ ਸਕੂਲ ਲਾਗੂ ਕਰਿਆ।
ਹੂੰ
ਠੀਕ ਹੈ ਜੀ। ਹੁਣ ਇਹ ਲੋਕ ਕਿਆ ਕਰਦੇ ਨੇ, ਇਹ ਬੱਸ ਜਾਂ ਤਾਂ ਉਰੇ ਖੜਾ ਲੈਂਦੇ ਨੇ ਤੇ ਤਾਕੀ ਬਾਰੀ ਖੋਲ੍ਹ ਦਿੰਦੇ, ਜਾਂ ਖੜਾਉਣਗੇ ਉਹ ਪੁਲ ਦੇ ਜਿਹੜਾ ਇੱਧਰ ਪੈਟਰੋਲ ਪੰਪ ਆ ਉਹਦੇ ਪਿੱਛੇ, ਜਾਂ ਉਹ ਪੈਟਰੋਲ ਪੰਪ ਦੇ ਅੱਗੇ।
ਹੂੰ
ਇਹਨਾਂ ਨੇ ਕਦੇ ਵੀ ਬੱਸ ਸਟੈਂਡ ਪਰ ਬੱਸ ਲਾਣੀ ਨਹੀਂ ਹੈਗੀ। ਠੀਕ ਹੈ। ਜੇ ਅਸੀਂ ਉਰੇ ਵੀ ਖੜ੍ਹਦੇ ਆ ਨਾ, ਜੇ ਅਸੀਂ ਉਹਨਾਂ ਨੂੰ ਕਹੀਏ ਕਿ ਹਾਂ ਕਿ ਬੱਸ ਖੋਲ੍ਹ ਦਿਓ, ਖੋਲ੍ਹ ਦਿਓ, ਕਿਉਂਕਿ ਸਰ ਸਾਨੂੰ ਵੀ, ਅਸੀਂ ਪੜ੍ਹੇ ਲਿਖੇ ਬੰਦੇ, ਸਾਨੂੰ ਵੀ ਇੰਨੀ ਸਮਝ ਹੈਗੀ, ਜੇ ਬੱਸ ਭਰੀ ਹੋਈ ਹੈ ਅਸੀਂ ਹੱਥ ਨਹੀਂ ਪਾਉਣਾ, ਜੇ ਬੱਸ ਖਾਲੀ ਹੈ ਅਸੀਂ ਚੜ੍ਹ ਜਾਂਦੇ ਹਾਂ।
ਹੂੰ ਹੂੰ ਹੂੰ
ਠੀਕ ਹੈ। ਅਤੇ ਸਾਨੂੰ ਵੀ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੈ। ਅਸੀਂ ਉਸ ਦਿਨ ਪਠਾਨਕੋਟ ਵਾਲੇ ਡਿਪੂ ਦੀ ਬੱਸ ਸੀਗੀ, ਅਸੀਂ ਉਹਨੂੰ ਕਿਹਾ ਕਿ ਤਾਕੀ ਖੋਲ੍ਹ ਦਿਓ ਭਾਅ ਜੀ ਕਿ ਅਸੀਂ ਚੜ੍ਹ ਜਾਈਏ, ਬਹੁਤ ਸਾਰੇ ਲੋਕ ਸੀਗੇ। ਉਹਨੇ ਕਿਹਾ ਅਸੀਂ ਬੱਸ ਖੋਲ੍ਹਣੀ ਨਹੀਂ, ਤਾਕੀ ਖੋਲ੍ਹਣੀ ਨਹੀਂ। ਫਿਰ ਅਸੀਂ ਹਾਰ ਕੇ ਸਾਨੂੰ ਜਿਵੇਂ ਸਿੱਖਿਆ ਦਿੱਤੀ ਗਈ ਹੈ ਕਿ ਜੇ ਕੁਝ ਇੱਦਾਂ ਦਾ ਹੋਵੇ ਤੁਸੀਂ ਵੀਡੀਓ ਬਣਾ ਲਓ। ਅਤੇ ਮੈਂ ਬੱਸ ਦੇ ਸਾਹਮਣੇ ਖੜ੍ਹ ਕੇ ਅਤੇ ਨੰਬਰ ਪਲੇਟ ਦੀ, ਬੱਸ ਦੀ ਅਤੇ ਬੱਸ ਦੇ ਡਿਪੂ ਦੀ ਅਤੇ ਕੰਡਕਟਰ ਦੀ ਵੀਡੀਓ ਬਣਾਈ। ਅੱਗੋਂ ਉਹਨਾਂ ਨੇ ਵੀ ਸਾਡੀ ਵੀਡੀਓ ਬਣਾਈ ਅਤੇ ਉਹ ਜਿੱਦ ਪਰ ਅੜ ਗਏ ਕਿ ਅਸੀਂ ਬੱਸ ਖੋਲ੍ਹਣੀ ਨਹੀਂ। ਅਤੇ ਠੀਕ ਹੈ, ਜਦ ਉਹਨਾਂ ਨੇ ਇਹ ਗੱਲ ਕਹੀ ਫਿਰ ਅਸੀਂ ਵੀ ਅੜ ਗਏ ਕਿ ਨਹੀਂ ਬਾਈ, ਹੁਣ ਅਸੀਂ ਬੱਸ ਤੋਂ ਹਟਣਾ ਨਹੀਂ, ਇਹ ਰੋਜ਼ ਦਾ ਕੰਮ ਹੈ। ਕਿਉਂਕਿ ਸਰ ਮੇਰੇ ਆਉਣ ਤੋਂ ਪਹਿਲਾਂ ਅਸੀਂ ਜਿਵੇਂ ਖੜ੍ਹੇ ਸੀਗੇ, ਉਹ ਬੱਸ ਤੋਂ ਆਉਣ ਤੋਂ ਪਹਿਲਾਂ ਚਾਰ ਬੱਸਾਂ ਲੰਘ ਕੇ ਗਈਆਂ, ਕਿਸੇ ਨੇ ਸਾਨੂੰ ਚੜ੍ਹਾਇਆ ਨਹੀਂ ਹੈਗਾ।
ਹੂੰ
ਅਤੇ ਬਾਅਦ 'ਚ ਉੱਥੇ ਹੀ ਇਕੱਠ ਹੋ ਜਾਂਦਾ। ਫਿਰ ਬਾਅਦ 'ਚ ਫਿਰ ਇਹ ਡਰਾਈਵਰ ਕਹਿੰਦੇ ਨੇ ਨਹੀਂ ਨਹੀਂ, ਕੁਰਾਲੀ ਤਾਂ ਬਹੁਤ ਭੀੜ ਹੈ, ਬਾਰੀਆਂ ਨਾ ਖੋਲ੍ਹੋ। ਜੇ ਤੁਸੀਂ ਹਰ ਇੱਕ ਬੱਸ ਵਾਲਾ ਦਸ ਪੰਜ ਬੰਦੇ ਲੈ ਕੇ ਜਾਓਗੇ ਤੇ ਕਦੇ ਕੁਰਾਲੀ ਭੀੜ ਹੋਵੇ, ਠੀਕ ਹੈ।
ਬਿਲਕੁਲ।
ਤਾਂ ਕਰਕੇ ਅਸੀਂ ਉਸ ਦਿਨ ਜਾਮ ਲਾਇਆ ਸੀਗਾ ਅਤੇ ਬੱਸ ਵਾਲੇ ਕਹਿੰਦੇ ਕਿ ਬਵੰਜਾ ਸੀਟਾਂ। ਸਰ ਦੇਖੋ, ਕੁਰਾਲੀ ਕੁਰਾਲੀ ਦੇ ਬੰਦਿਆਂ ਜੋਗਾ ਬਵੰਜਾ ਸੀਟ ਨਹੀਂ ਹੁੰਦੀ। ਜੇ ਪਹਿਲਾਂ ਅਸੀਂ ਕੁੜੀਆਂ ਪੈਸੇ ਦਿੰਦੇ ਹੁੰਦੇ ਹਾਂ ਤਦ ਤਾਂ ਅਸੀਂ ਬੱਸਾਂ 'ਚ ਬੈਠ ਸਕਦੇ ਸੀਗੇ। ਠੀਕ ਹੈ। ਬਾਅਦ 'ਚ ਫਿਰ।
ਪਹਿਲਾਂ ਕੁੜੀਆਂ ਨੂੰ ਚੜਾਇਆ ਕਰੋ, ਸਕੂਲ ਵਾਲੀਆਂ ਸਟੂਡੈਂਟ ਕੁੜੀਆਂ। ਹੈਗਾ ਡਰਾਈਵਰ ਕੰਡਕਟਰ? ਬੁਲਾਇਓ।
ਮੰਤਰੀ ਸਾਹਿਬ ਬੁਲਾਉਂਦੇ, ਮੰਤਰੀ ਸਾਹਿਬ ਬੁਲਾਉਂਦੇ, ਮੰਤਰੀ ਸਾਹਿਬ ਬੁਲਾ ਰਹੇ। ਉਹ ਗੱਲ ਕਰ ਲਾ ਮਾੜੀ ਜੀ। ਲੋ ਜੀ, ਮੰਗ ਸਰਕਾਰ ਤੋਂ ਕਰਦੇ ਇੱਕ ਬੱਸ ਹੋਰ ਇਸ ਸਮੇਂ। ਉਹ ਰੋਕ, ਉਹਨੂੰ ਕਿ ਰੋਕਦਾ ਸਹੀ ਬੱਸ।
ਪਹਿਲਾਂ ਜਿਹੜੀ ਸਵਾਰੀਆਂ ਪਹਿਲਾਂ ਸਵਾਰੀਆਂ ਉਹਨਾਂ ਨੂੰ ਬੱਸਾਂ ਦੇ ਵਿੱਚ ਚੜਾਉਣ ਦਾ ਫਿਲਹਾਲ ਮੰਤਰੀ ਸਾਹਿਬ ਜਿਹੜੇ ਹੈ ਉਹ ਖੁਦ ਬੱਸ ਸਟੈਂਡ ਕੁਰਾਲੀ ਤੇ ਪੁੱਜੇ ਹੋਏ ਨੇ।
ਸਰ ਜੀ ਰੋਕਦੇ ਹੀ ਨਹੀਂ ਸਰ, ਖਾਲੀ ਗੱਡੀ ਨਹੀਂ ਰੋਕੀ ਜੀ, ਅੱਧੇ ਘੰਟੇ ਤੋਂ ਉੱਥੇ ਪਰੇਸ਼ਾਨ ਹੋਣ ਦੇ ਆ।
ਨਹੀਂ ਪੁੱਤ, ਆ ਤੇ ਬੱਸ ਤੇ ਭਰੀ ਆ ਜੀ,
ਆਦਾ ਭਰੀ ਵੀ
ਨਹੀਂ
ਭਰੀ ਆ।
ਭਰੀ।
ਨਹੀਂ, ਇਹ ਵਾਲੀ ਨਹੀਂ, ਤੁਹਾਡੇ ਆਉਣ ਤੋਂ ਪਹਿਲਾਂ ਦੀ ਗੱਲ ਮੈਂ ਦੱਸਦਾ ਸਰ। ਡਿ- ਅੰਮ੍ਰਿਤਸਰ ਡਿਪੂ ਦੀ ਗੱਡੀ ਆਈ ਪਰਲੀ ਸਾਈਡ, ਉਹਨੇ ਇੱਧਰ ਪਹਿਲਾਂ ਇੱਧਰ ਸੀ ਲਾਈਟਾਂ ਤੋਂ ਉਹਨੇ ਪਰਲੀ ਸਾਈਡ ਕੀਤੀ, ਅਸੀਂ ਹੱਥ ਵੀ ਦਿੰਦੇ ਰਹੇ, ਉਹ ਬੰਦਾ ਇੱਥੋਂ ਲੈ ਕੇ ਲੰਘ ਗਿਆ।
ਕੋਈ ਨਹੀਂ ਇੰਸਪੈਕਟਰ ਸਾਹਿਬ, ਤੁਸੀਂ ਨਾ ਪੱਕੇ ਇੱਥੇ ਰਹਿਣਾ ਵਾ,
ਖਾਲੀ ਗੱਡੀ ਆ ਜੀ, ਜੇ ਭਰੀ ਹੁੰਦੀ ਫਿਰ ਆਪਾਂ ਮੰਨਦੇ ਆ।
ਕੀ ਹੋਇਆ ਭਾਈ
ਕੋਈ ਖਰਾਬੀ ਕਰੇ ਨਾ ਉਹਦਾ ਨਾਂ ਨੰਬਰ ਨੋਟ ਕਰਕੇ ਤੇ ਉੱਤੇ ਕਾਰਵਾਈ ਕਰੋ ਜਿਹੜਾ ਨਹੀਂ ਰੋਕਦਾ ਬੱਸ।
ਭਾਈ ਅੰਮ੍ਰਿਤਸਰ ਗੱਡੀ ਡਿਪੂ ਦੇ, ਮੈਂ ਅੱਧੇ ਘੰਟੇ ਤੋਂ ਇੱਥੇ ਦੇਖ ਰਿਹਾ ਭਾਈ, ਉੱਧਰਲੀ ਸਾਈਡ ਨੂੰ ਲੈ ਗਿਆ ਖਾਲੀ ਗੱਡੀ।
ਠੀਕ ਆ।
ਰੋਕਦੇ ਨਹੀਂ, ਪੰਜਾਬ ਰੋਡਵੇਜ਼ ਵਾਲੇ
ਆਹੋ,
ਜੀ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਉਰੇ ਬੱਸਾਂ ਰੋਕੋ, ਅਸੀਂ ਤਾਂ ਮੰਗ ਇਹ ਕਰਦੇ ਜਿੱਥੇ ਬੱਸ
ਰੋਕਦੇ ਨਹੀਂ ਹੈਗੇ ਭਾਈ।
ਨਹੀਂ, ਅੱਡੇ 'ਚ ਰੁਕੂਗੀ ਉੱਥੇ।
ਸਟੈਂਡ ਬਣਿਆ ਹੋਇਆ ਅੱਡੇ 'ਚ
ਬਿਲਕੁਲ ਬਿਲਕੁਲ
ਹਾਂ, ਉੱਥੇ ਰੁਕੂਗੀ।
ਰੋਕੋ, ਕਿਉਂਕਿ
ਬਿਲਕੁਲ ਬਿਲਕੁਲ
ਇੰਸਪੈਕਟਰ ਸਾਹਿਬ ਵੀ ਪੱਕੇ ਤੈਨਾਤ ਕਰੇ ਵੇ ਉਰੇ, ਸਰ ਨੇ ਆਰਡਰ ਕਰਕੇ ਨਾ ਪੱਕੇ ਜੀ ਉੱਦਣ ਹੀ।
ਹਾਂਜੀ ਬਿਲਕੁਲ ਬਿਲਕੁਲ ਸਰ, ਬਿਲਕੁਲ, ਕਿਉਂਕਿ ਸਰ ਸਾਨੂੰ ਵੀ ਸਮਝ ਹੈਗੀ ਕਿ ਉਰੇ ਲਾਈਟ ਹੁੰਦੀ ਹੈ, ਜੇ ਲਾਈਟ ਹੋ ਗਈ, ਹਰੀ ਬੱਤੀ ਹੋ ਗਈ ਤਾਂ ਬੱਸ ਸਟੈਂਡ ਲੰਘਾਉਣੀ ਓ ਲੰਘਾਉਣੀ ਹੈ।
ਬਿਲਕੁਲ
ਅਸੀਂ ਇਹ ਕਹਿੰਦੇ ਕਿ ਹਰ ਇੱਕ ਬੱਸ ਆ ਕੇ ਬੱਸ ਸਟੈਂਡ ਤੇ ਰੁਕੇ, ਸ਼ਰਾਫਤ ਨਾਲ ਬੱਚੇ ਚੜ੍ਹਾਏ, ਸਵਾਰੀ ਜਿੰਨੀ ਹੈਗੀ ਚੜ੍ਹਾਏ, ਜਿੰਨੀ ਸਫੀਸ਼ੀਐਂਟ ਲੈ ਜਾ ਸਕਦਾ ਉਨੀ ਲੈ ਜਾਵੇ, ਬਾਕੀ ਆਪਣਾ ਜਾਵੇ।
ਬਿਲਕੁਲ। ਹੁਣ ਤੁਸੀਂ ਇਹੋ ਖਿਆਲ ਰੱਖਣਾ, ਇੱਕ ਇੱਥੇ ਪੱਕਾ ਖੜ ਜਾਓ ਤੇ ਇੱਕ ਜਣਾ ਉੱਧਰ ਖੜ ਜਾਓ। ਜੇ ਜਿਹੜੀ ਵੀ ਬੱਸ ਆਉਂਦੀ ਆ ਰੋਕੇ ਜਾਣ, ਤੇ ਕੁੜੀਆਂ ਜਿਹੜੀਆਂ ਸਕੂਲ ਦੀਆਂ ਤੇ ਕਾਲਜ ਦੀਆਂ ਪਹਿਲਾਂ ਉਹਨਾਂ ਨੂੰ ਚੜਾਓ। ਦਿੱਕਤ ਦੱਸਾਂ ਕਦੋਂ ਤੱਕ ਆਉਂਦੀ ਆ? ਸਾਢੇ ਅੱਠ ਵਜੇ ਤੱਕ, ਜਦੋਂ ਤੱਕ ਸਕੂਲ ਦੀ ਤੇ ਕਾਲਜ ਦੀ ਸਵਾਰੀ ਆ। ਤਾਂ ਉਹ ਜਦੋਂ ਉਹ ਸਵਾਰੀ ਨਿਕਲ ਗਈ, ਆਪੇ ਭੀੜ ਘੱਟ ਜਾਣੀ, ਮਗਰੋਂ ਸਾਰਾ ਰੂਟੀਨ 'ਚ ਤੁਰਿਆ ਜਾਣਾ। ਇਹ ਇਹ ਮੈਨੇਜ ਕਰ ਲਿਆ ਕਰੋ, ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਇੱਕ ਘੰਟਾ ਮੈਨੇਜ ਕਰ ਲਿਆ ਕਰੋ, ਠੀਕ ਹੈ ਨਾ? ਤੇ ਤੁਸੀਂ ਪੱਕੇ ਇੱਥੇ
ਮੇਰੀ ਰੈਸ਼ ਹੋ ਰਹੀ ਹੈ, ਮੈਂ ਆ ਕੇ ਕਰੂੰਗਾ ਸਰ, ਮੈਂ ਰੋਜ਼ ਆਪਣਾ ਘੰਟਾ ਲੱਗ ਜਾਏਗਾ।
ਠੀਕ ਹੈ। ਰੁਕ, ਆ ਜਾ ਆ ਜਾ, ਉਤਰਿਆ।
ਆ ਜਾ ਉਰੇ ਆ ਜਾ,
ਖੋਲਦੇ ਪਾਰੀ, ਖੋਲਦੇ ਖੋਲਦੇ ਪਾਰੀ। ਪਹਿਲਾਂ ਪਹਿਲਾਂ ਕੁੜੀਆਂ ਕੁੜੀਆਂ ਨੂੰ ਚੜਾਇਆ ਕਰੋ, ਕੁੜੀਆਂ ਨੂੰ, ਬੱਚੀਆਂ ਨੂੰ ਚੜਾਓ।
ਆ ਜਾ। ਅੱਛਾ, ਪਹਿਲਾਂ ਕੁੜੀਆਂ ਨੂੰ ਚੜਾ ਲੈ ਕਰ। ਜਾਉਂਗੀ ਜਾਉਂਗੀ, ਕਿੱਥੇ ਜਾਣਾ ਪੁੱਤ?
ਗੜ ਸ਼ੰਕਰ ਛੱਡ ਦੋ ਮੜਾ, ਦੇਖਿਓ ਸਾਈਡ ਪਿਛਲੀ ਵਾਰੀ।
ਗੜ੍ਹ ਸ਼ੰਕਰ ਜਾਣਾ, ਰੋਪੜ ਤੱਕ ਦੇ। ਲੋ ਜੀ, ਪੂਰੀ ਹਦਾਇਤਾਂ ਕੀਤੀ ਜਾ ਰਹੀ ਹੈ ਮੰਤਰੀ ਸਾਹਿਬ ਨੂੰ।
ਇੱਕ ਇੱਕ ਗੱਲ ਤੇ ਸੁਣੋ, ਜਿਹੜੀਆਂ ਸਕੂਲ ਕਾਲਜ ਵਾਲੀਆਂ ਕੁੜੀਆਂ ਪਹਿਲਾਂ ਉਹਨਾਂ ਨੂੰ ਚੜਾਉਣਾ ਵਾ, ਬਾਕੀ ਭਾਵੇਂ ਅਗਲੀ ਬੱਸ ਤੇ ਆ ਜਾਣਗੇ, ਕਿਉਂਕਿ ਮੇਨ ਇਹਨਾਂ ਦਾ ਸਕੂਲ ਟਾਈਮ ਹੈ, ਕਾਲਜ ਟਾਈਮ ਆ। ਆ ਇਹਨਾਂ ਦਾ ਸਾਢੇ ਅੱਠ ਤੋਂ ਬਾਅਦ ਮੁੜ ਕੇ ਆਪੇ ਰਸ਼ ਘੱਟ ਜਾਣਾ। ਰਸ਼ ਜਿਹੜਾ ਵਾ ਉਹ ਇੱਕ ਘੰਟਾ ਸਾਢੇ ਸੱਤ ਤੋਂ ਸਾਢੇ ਅੱਠ ਜਿਹੜਾ ਸਕੂਲ ਟਾਈਮ ਹੈ, ਇਹ ਖਿਆਲ ਰੱਖਿਆ ਕਰ ਪੱਕਾ।
ਉਹ ਦੇਖੋ, ਅਸੀਂ ਸੌ ਨੱਬੇ ਸਵਾਰੀਆਂ ਹੋਣੀਆਂ
ਨਹੀਂ ਨਹੀਂ, ਪਤਾ ਪਤਾ ਮੈਨੂੰ ਸਵਾਰੀਆਂ, ਮੈਂ ਨਾ ਕੁੜੀਆਂ ਬੱਸ ਚੜਾ ਕੇ ਕੱਢ ਹਾਂ ਠੀਕ ਹੈ, ਓਕੇ ਸਰ, ਓਕੇ, ਠੀਕ ਹੈ ਸਾਹਿਬ।
ਨਾ, ਕੋਈ ਗੱਲ ਨਹੀਂ ਸਰ, ਓਕੇ।
ਹਾਂ, ਓਕੇ ਓਕੇ।
ਗੱਲ ਕਰਾਂਗੇ, ਨਜ਼ਰ ਵੀ ਰਹੇ ਨੇ ਅਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਉਹ ਕੁਰਾਲੀ ਦਿਖਾ ਰਹੇ
ਪੂਰੀ ਹਦਾਇਤਾਂ ਕੀਤੀ ਜਾ ਰਹੀ ਹੈ।
ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ
ਚੇਅਰਮੈਨ ਪਰਵਿੰਦਰ ਸਿੰਘ ਜੀ ਵੀ ਗਏ ਨੇ।
ਵੀ ਕਰਕੇ ਨਾ ਇੱਥੇ ਬੱਸਾਂ ਨਹੀਂ ਰੁਕਦੀਆਂ, ਬੱਚੀਆਂ ਲੇਟ ਹੁੰਦੀਆਂ ਸਕੂਲੋਂ, ਮੈਂ ਤਾਂ ਆਇਆ। ਹੁਣ ਇਹਨਾਂ ਨੂੰ ਪੱਕਾ ਕਰਤਾ ਵਾ ਵੀ ਕੁੜੀਆਂ ਨੂੰ ਤੇ ਮੈਡਮਾਂ ਨੂੰ, ਬੱਚੀਆਂ ਨੂੰ ਪਹਿਲਾਂ ਚੜਾਉਣਾ ਵਾ।
ਅਸੀਂ ਵੀ ਟਾਈਮ ਸਿਰ ਪਹੁੰਚਣਾ ਹੁੰਦਾ ਵਾ।
ਹਾਂ ਬਿਲਕੁਲ, ਕਹਿਤਾ ਕਹਿਤਾ ਇਹਨਾਂ ਨੂੰ। ਹੁਣ ਪੁੱਤ ਤੁਸੀਂ ਪਿੱਛੇ ਨਾ ਖੜਿਆ ਕਰੋ, ਤੁਸੀਂ ਅੱਗੇ ਖੜਿਆ ਕਰੋ।
ਅੱਗੇ ਆ ਜਾਓ।
ਮੈਂ ਕਹਿਤਾ ਇੰਸਪੈਕਟਰਾਂ ਨੂੰ ਵੀ ਪਹਿਲਾਂ ਬੱਚੀਆਂ ਨੂੰ ਲੈ ਕੇ ਜਾਣਾ ਵਾ।
ਨਹੀਂ ਰੋਕਣਗੇ ਹੁਣ।
ਜਾਂ ਤਾਂ ਇੱਕ ਬ੍ਰੇਕ ਪਿੱਛੇ ਮਾਰਦੇ ਜਾਂ ਉਹ ਅੱਗੇ
ਹੁਣ ਨਾ ਹੁਣ ਆਪਾਂ ਭੈਣ ਜੀ ਇੱਥੇ ਪੱਕੇ ਦੋ ਇੰਸਪੈਕਟਰ ਲਾਤੇ ਆ, ਜਿਹੜੀ ਬੱਸ ਨਹੀਂ ਰੁਕੂਗੀ ਉਹਦੇ ਡਰਾਈਵਰ ਤੇ ਕਾਰਵਾਈ ਹੋਊਗੀ, ਜਿਹੜਾ ਨਹੀਂ ਰੋਕੂਗਾ।
ਪੁਲ ਤੇ ਉਤਾਰ ਦਿੰਦੇ, ਪੁਰਾਣੇ ਅੱਡੇ ਉਤਾਰ ਦਿੰਦੇ, ਜਾਣੇ ਨਵੇਂ ਅੱਡੇ ਹੁੰਦੀ ਤਾਂ ਵੀ ਨਹੀਂ ਚੜਾਉਂਦੇ ਬੱਸ, ਪੁਰਾਣੇ ਅੱਡੇ ਤੇ ਵੀ ਨਹੀਂ ਚੜਾਉਂਦੇ ਇੱਦਾਂ ਤੇ।
ਹੁਣ ਇੱਥੇ ਖਲੋਣਗੀਆਂ ਤੇ ਇਹਨਾਂ ਨੂੰ ਇਹ ਵੀ ਕਹਿਤਾ ਪਹਿਲਾਂ ਬੱਚੀਆਂ ਨੂੰ ਚੜਾਉਣਾ, ਬਾਕੀ ਜਿਹੜੇ ਜੈਂਟਸ ਉਹ ਸਾਢੇ ਅੱਠ ਤੋਂ ਬਾਅਦ ਚੱਲ ਜਾਣਗੇ।
ਬੱਸ ਤੇ ਸੀਟ ਵੀ ਨਹੀਂ ਹੁੰਦੀ, ਚੜਾਉਂਦੇ ਵੀ ਨਹੀਂ, ਉੱਥੇ ਹੀ ਰੋਕ ਦਿੰਦੇ, ਇੱਥੇ ਆਉਂਦੇ ਹੀ ਨਹੀਂ ਆ। ਕਹਿੰਦੇ ਅਸੀਂ ਨਹੀਂ ਰੋਕਣੀ, ਪਹਿਲੇ ਹਾਕ ਮਾਰਦੇ, ਚੜਿਓ ਨਾ ਬੱਸ ਦਾ।
ਨਹੀਂ ਕੋਈ ਨਹੀਂ, ਚੜਾਉਣਗੇ, ਸਾਰਿਆਂ ਨੂੰ ਚੜਾਉਣਗੇ। ਆਵੇ ਹੁਣ ਸਾਰੀਆਂ।
ਮੋਰਚਾ ਲਾਇਆ ਸੀਗਾ, ਜਿਹੜਾ ਜਾਮ ਇਕੱਠਾ ਕਰਿਆ ਸੀਗਾ, ਸਾਡਾ ਤੁਹਾਡਾ ਵਿਅਰਥ ਨਹੀਂ ਜਾਣ ਦਿੱਤਾ। ਤੁਸੀਂ ਤੁਸੀਂ ਆਏ, ਉਰੇ ਦੇ ਹਾਲਾਤ ਬਦਲੇ, ਬਹੁਤ ਚੰਗੀ ਗੱਲ ਹੈ, ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਉਰੇ ਆ ਕੇ ਉਰੇ ਬੱਸਾਂ ਰੁਕਵਾ ਰਹੇ ਹੋ, ਸਾਡੇ ਕੁੜੀਆਂ ਨੂੰ ਸਾਰੀ ਸਹੂਲਤ ਕਰ ਰਹੇ ਹੋ। ਬਹੁਤ ਚੰਗਾ ਲੱਗਿਆ, ਬਹੁਤ thank you.
ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਬਣਦਾ ਕਿ ਸਾਡੀਆਂ ਧੀਆਂ ਪੜ੍ਹਨ, ਵੱਡੀਆਂ ਅਫਸਰ ਬਣਨ। ਬਾਕੀ ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ ਤੇ ਡਾਇਰੈਕਸ਼ਨ ਕਰਤੀ ਆ, ਕਿਉਂਕਿ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਦਾ ਮੇਨ ਟਾਈਮ ਆ, ਜਦੋਂ ਸਾਡੀਆਂ ਧੀਆਂ ਨੇ ਸਕੂਲ ਤੇ ਕਾਲਜ ਦੇ ਵਿੱਚ ਪੜ੍ਹਨ ਜਾਣਾ ਹੁੰਦਾ ਤੇ ਇਹ ਟਾਈਮ ਇਹਨਾਂ ਦਾ ਆ। ਮੈਂ ਸਾਰੇ ਹੀ ਜਿਹੜੇ ਸਾਡੇ ਡਰਾਈਵਰ ਆ, ਕੰਡਕਟਰ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕਿਸੇ ਵੀ ਬੱਸ ਸਟੈਂਡ ਤੇ ਬੱਸ ਰੋਕਦੇ ਹੋ, ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਵੀ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ, ਬਈ ਪਹਿਲ ਉਹਨਾਂ ਨੂੰ ਦਿਆ ਕਰੋ। ਉਹਦੇ ਬਾਅਦ ਮੇਨ ਇਹੋ ਇੱਕ ਘੰਟਾ ਆ ਜਦੋਂ ਰਸ਼ ਪੈਣਾ ਆ, ਮੁੜ ਕੇ ਆਪੇ ਰਸ਼ ਹੌਲੀ ਹੌਲੀ ਜਿਹੜਾ ਵਾ ਉਹ ਸਥਿਰ ਹੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਪਰ ਜਿਹੜਾ ਸਾਢੇ ਸੱਤ ਤੋਂ ਸਾਢੇ ਅੱਠ ਇੱਕ ਘੰਟਾ ਆ, ਉਹ ਸਕੂਲ ਤੇ ਕਾਲਜ ਦਾ ਟਾਈਮ ਆ, ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਖਿਆਲ ਰੱਖਣਾ, ਕਿਉਂਕਿ ਜਿਹੜਾ ਜੈਂਟਸ ਆ ਉਹ ਤੇ ਹੋਰ ਤਰੀਕੇ ਵੀ ਜਾ ਸਕਦਾ ਵਾ, ਕੋਈ ਆਪਦੇ ਵਹੀਕਲ ਤੇ ਵੀ, ਉਹ ਪ੍ਰਾਈਵੇਟ ਬੱਸ ਤੇ ਵੀ ਚੜ੍ਹ ਸਕਦਾ, ਉਹ ਆਪਦੀ ਗੱਡੀ ਤੇ ਵੀ ਜਾ ਸਕਦਾ, ਪਰ ਬੱਚੀਆਂ ਨੂੰ ਦਿੱਕਤ ਆਉਂਦੀ ਆ, ਧੀਆਂ ਨੂੰ ਦਿੱਕਤ ਆਉਂਦੀ ਆ। ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੰਤਰੀ ਸਾਹਿਬ, ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਹੁਣ ਵੀ ਕੋਈ ਰੋਡਵੇਜ਼ ਦਾ ਡਰਾਈਵਰ ਗੱਡੀ ਨਹੀਂ ਰੋਕਦਾ?
ਦੇਖੋ, ਇੱਥੇ ਲਾਤੀ ਆ, ਦੋ ਇੰਸਪੈਕਟਰਾਂ ਦੀ ਡਿਊਟੀ ਲਾਤੀ ਆ, ਜਿਹੜਾ ਇੱਕ ਇੱਧਰੋਂ ਚੰਡੀਗੜ੍ਹ ਤੋਂ, ਕੁਰਾਲੀ ਤੋਂ ਖਰੜ ਨੂੰ, ਰੋਪੜ ਨੂੰ, ਕੁਰਾਲੀ ਨੂੰ ਤੇ ਗਾਂਹ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ, ਉਹ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ। ਇੱਕ ਕੁਰਾਲੀ ਬੱਸ ਸਟੈਂਡ ਤੋਂ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੁਕ ਕੇ ਜਾਣਗੀਆਂ। ਜਿੱਥੇ ਵੇਖੋ ਬੱਸ ਫੁੱਲ ਭਰੀ ਆ, ਵੱਧ ਆ ਜਿਹਦੇ ਵਿੱਚ ਸਵਾਰੀਆਂ, ਉਹਦੇ ਚਲੋ ਮਜਬੂਰੀ ਆ, ਜਿਹਦੇ ਵਿੱਚ ਜਗ੍ਹਾ ਹੈਗੀ ਆ ਉਹਦੇ 'ਚ ਸਵਾਰੀਆਂ ਚੜਾ ਕੇ ਖੜੂਗਾ। ਜੇ ਜਗ੍ਹਾ ਹੁੰਦੀ ਤੋਂ ਵੀ ਨਹੀਂ ਕੋਈ ਬੱਸ ਰੋਕਦਾ, ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ ਵੀ ਜੇ ਬੱਸ 'ਚ ਚੜ੍ਹਨ ਨੂੰ ਜਗ੍ਹਾ ਆ, ਰੋਕਣੀ ਚਾਹੀਦੀ ਆ। ਦੇਖੋ, ਇਹ ਸਰਕਾਰ ਦੀ ਸਹੂਲਤ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਚੌਵੀ ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਨੇ ਆ। ਇਹ ਕੰਡਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਚੜ੍ਹਾ ਕੇ ਖੜਨਾ ਚਾਹੀਦਾ ਬੱਸਾਂ ਤੇ ਉਹਨਾਂ ਦੀ ਮੰਜ਼ਿਲ ਤੱਕ।
ਪਹੁੰਚਾਉਣਾ ਚਾਹੀਦਾ। ਤੇ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ, ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹੀਆਂ ਤੇ ਸਵਾਰੀਆਂ ਵੀ, ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ, ਸਵਾਰੀਆਂ ਵੀ ਫੁੱਲ ਆ। ਜਿਹੜੀ ਫੁੱਲ ਹੈ ਬੱਸ, ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ, ਜਿਹੜੀ ਬੱਸ ਫੁੱਲ ਆ ਉਹਦੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਜਿੱਥੇ ਸਵਾਰੀਆਂ ਭਰੀਆਂ ਆ ਉਹ ਨਾ ਵੀ ਰੁਕੇ ਕੋਈ ਗੱਲ ਨਹੀਂ, ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਹੈ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋ ਜੇ ਵੀ ਵਾਕਈ ਬੱਸ ਭਰੀ ਸੀ ਤੇ ਅਸੀਂ ਕਿੱਥੇ ਚੜ੍ਹਦੇ। ਇਹ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ।
ਕੋਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ ਜੀ?
ਬਿਲਕੁਲ, ਇੱਕ ਹਜ਼ਾਰ ਤੋਂ ਵੱਧ ਬੱਸਾਂ ਜਿਹੜੀਆਂ ਉਹਦੀ ਪ੍ਰਪੋਜ਼ਲ ਜਿਹੜੀ ਬਣ ਕੇ ਪਾਸ ਹੋ ਚੁੱਕੀ ਆ। ਬਸ ਵੱਧ ਤੋਂ ਵੱਧ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ, ਜਿਹਦੇ 'ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ ਦੋ ਮਹੀਨਿਆਂ ਬਾਅਦ ਦਸ, ਵੀਹ, ਤੀਹ ਬੱਸਾਂ ਹਰ ਮਹੀਨੇ ਆਇਆ ਕਰਨਗੀਆਂ ਫਲੀਟ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ। ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪੈਣਗੀਆਂ, ਜਿਹਦੇ ਨਾਲ ਇਹ ਜਿਹੜੀ ਦਿੱਕਤ ਆਉਂਦੀ ਆ ਬੱਸਾਂ 'ਚ ਗੈਦਰਿੰਗ ਵੱਧ ਹੁੰਦੀ ਆ, ਉਹਦੇ ਤੋਂ ਵੀ ਨਿਜਾਤ ਮਿਲੂ।
ਮੰਤਰੀ ਸਾਹਿਬ, ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ ਉਹਨਾਂ ਉਹ ਤੁਹਾਡਾ ਸ਼ੁਕਰੀਆ ਅਦਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਨੂੰ ਬੱਚਿਆਂ ਨੂੰ?
ਦੇਖੋ, ਇਹ ਸਾਡੇ ਧੀਆਂ ਪੁੱਤ ਨੇ, ਸਾਡੇ ਬੱਚੇ ਨੇ, ਆਪਦੇ ਸਾਡੇ ਪਰਿਵਾਰ ਨੇ, ਤੇ ਜੇ ਤਾਂ ਵੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆਇਆ ਆਪਦੇ ਬੱਚਿਆਂ ਕੋਲ, ਮੈਂ ਗਾਂਹ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਹਦਾ ਹੱਲ ਕਰਾਂਗੇ, ਬੱਚਿਆਂ ਦੇ ਵਿੱਚ ਜਾਵਾਂਗੇ। ਮੈਂ ਅੱਜ ਵੇਖੋ ਜਦੋਂ ਮੈਨੂੰ ਪਤਾ ਲੱਗਾ ਸਾਡੇ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ, ਇਹ ਇਸੇ ਹਲਕੇ ਦੇ ਵਿੱਚ ਰਹਿੰਦੇ, ਇਸੇ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ, ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ। ਚਲੋ ਆਏ ਆ ਇੱਥੇ, ਤੇ ਡਰਾਈਵਰਾਂ ਕੰਡਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ। ਸਿਕਿਉਰਿਟੀ ਮੈਂ ਤਾਂ ਨਹੀਂ ਨਾਲ ਲੈ ਕੇ ਆਇਆ, ਜਦੋਂ ਸਿਕਿਉਰਿਟੀ ਆ ਜਾਂਦੀ ਆ ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ। ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉੱਧਰ ਜਿੱਥੋਂ ਬੱਸ ਸਟਾਪ ਤੋਂ ਕੁਰਾਲੀ ਰੋਕ ਕੇ ਗਾਂਹ ਚੰਡੀਗੜ੍ਹ ਨੂੰ ਜਾਂਦੀਆਂ ਉੱਧਰ ਰੁਕੇ ਆ। ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਘੀ ਹੋਵੇ, ਬਾਕੀ ਰੋਕ ਕੇ ਹੀ ਸਟਾਪ ਕਰਕੇ ਹੀ ਲੈ ਕੇ ਗਏ ਆ। ਤੇ ਇੱਥੇ ਪੱਕੀ ਆਪਾਂ ਦੋ ਇੰਸਪੈਕਟਰ ਤੈਨਾਤ ਕਰਤੇ ਆ, ਇਹ ਦੋਵੇਂ ਇੰਸਪੈਕਟਰ ਦੋਵਾਂ ਬੱਸ ਸਟਾਪ ਤੇ ਖੜੇ ਰਹਿਣਗੇ, ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊ।
ਮੰਤਰੀ ਸਾਹਿਬ, ਪੀਆਰਟੀਸੀ ਦਾ ਚੱਕਾ ਜਾਮ ਅੱਜ ਬਾਰਾਂ ਵਜੇ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਉਹਦੇ ਜਿਹੜੇ ਆ ਨਾ ਸਰਕਾਰ ਦੇ ਮੈਟਰ, ਉਹਦੇ ਵਿੱਚ ਡਰਾਈਵਰਾਂ ਤੇ ਕੰਡਕਟਰਾਂ ਨੂੰ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇਹ ਇਹਨਾਂ ਦਾ ਕੰਮ ਆ, ਇਹ ਆਪਦੀਆਂ ਬੱਸਾਂ ਚਲਾਉਣ, ਜਿਹੜੀਆਂ ਇਹਨਾਂ ਦੀ ਹੱਕੀ ਮੰਗਾਂ ਉਹਨਾਂ ਦੀ ਗੱਲ ਕਰਨ। ਹੁਣ ਜਿਹੜੀ ਕਿਲੋਮੀਟਰ ਸਕੀਮ ਦੀ ਇਹ ਗੱਲ ਕਰਦੇ ਆ ਵੀ ਉਹ ਬੱਸਾਂ ਨਾ ਪਾਵੇ ਸਰਕਾਰ, ਕਿਲੋਮੀਟਰ ਸਕੀਮ ਤੇ ਬੱਸਾਂ ਇਹ ਕਿਉਂ ਕਹਿੰਦੇ ਆ? ਇਹ ਕਹਿੰਦੇ ਆ ਵੀ ਅਸੀਂ ਬੱਸ ਚਲਾਈਏ ਬੱਸਾਂ ਤੇ ਜਦੋਂ ਜੀ ਕਰੇ, ਭਾਵੇਂ ਉਹ ਮੰਗ ਜਾਇਜ਼ ਆ ਭਾਵੇਂ ਨਜਾਇਜ਼ ਆ, ਅਸੀਂ ਹੜਤਾਲ ਕਰ ਦਈਏ, ਹੋਰ ਕੋਈ ਬੱਸ ਹੀ ਨਾ ਚੱਲੇ। ਇਹਦੇ ਨਾਲ ਤਾਂ ਫਿਰ ਲੋਕਾਂ ਦੀ ਖੱਜਲ ਖਰਾਬੀ ਹੋਊਗੀ। ਕੱਲ੍ਹ ਨੂੰ ਇਹ ਕਹਿਣਗੇ ਵੀ ਜਿਹੜੇ ਪ੍ਰਾਈਵੇਟ ਵੀ ਟਰਾਂਸਪੋਰਟਰ ਹੈ ਉਹਨਾਂ ਦੇ ਪਰਮਿਟ ਰੱਦ ਕਰ ਦਿਓ ਸਾਰੇ ਤੇ ਕੱਲੀਆਂ ਸਰਕਾਰੀ ਚੱਲਣ। ਵੇਖੋ, ਕਿਸੇ ਵੀ ਵਿਭਾਗ ਨੂੰ ਪੈਰਲਲ ਚਲਾਉਣ ਲਈ ਪ੍ਰਾਈਵੇਟ ਪਰਮਿਟ ਵੀ ਦੇਣੇ ਪੈਂਦੇ ਆ, ਪ੍ਰਾਈਵੇਟ ਬੱਸਾਂ ਵੀ ਚਲਾਉਣੀਆਂ ਪੈਂਦੀਆਂ। ਉਸੇ ਤਰ੍ਹਾਂ ਕਿਲੋਮੀਟਰ ਸਕੀਮ ਤੇ ਵੀ ਚਲਾਉਣੀਆਂ ਪੈਂਦੀਆਂ ਵੀ ਕਿਸੇ ਨੌਜਵਾਨ ਨੂੰ ਰੁਜ਼ਗਾਰ ਮਿਲੇ ਤੇ ਨਾਲ ਸਰਕਾਰ ਦੀ ਇਨਕਮ ਵੀ ਵਧੇ। ਜਦੋਂ ਕਿਲੋਮੀਟਰ ਸਕੀਮ ਤੇ ਆਪਾਂ ਬੱਸ ਪਾਉਂਦੇ ਹਾਂ, ਬੱਸ ਦੇ ਪੈਸੇ ਲਾਉਣੇ ਆ ਸਾਰੇ ਹੀ ਉਸ ਪ੍ਰਾਈਵੇਟ ਆਪਰੇਟਰ ਨੇ, ਤੇ ਉਹਦਾ ਜਿਹੜਾ ਸਾਨੂੰ ਪੈਸੇ ਆਉਂਦੇ ਆ ਨਾ ਪ੍ਰਤੀ ਵਿਅਕਤੀ ਜਾਂ ਪ੍ਰਤੀ ਕਿਲੋਮੀਟਰ, ਉਹ ਸਾਨੂੰ ਸਰਕਾਰੀ ਨਾਲੋਂ ਦੋ ਤਿੰਨ ਰੁਪਈਏ ਕਿਲੋਮੀਟਰ ਪਿੱਛੇ ਸਵਾਰੀ ਤੇ ਵੱਧ ਆਉਂਦੇ, ਘਾਟਾ ਨਹੀਂ ਪੈਂਦਾ, ਪੈਸੇ ਵੱਧ ਆਉਂਦੇ ਆ। ਇੱਕ ਜਦੋਂ ਕਿਤੇ ਸਰਕਾਰੀ ਦੀ ਹੜਤਾਲ ਹੋਊ ਤੇ ਪੈਰਲਲ ਕਿਲੋਮੀਟਰ ਸਕੀਮ ਵਾਲੀਆਂ ਤੇ ਪ੍ਰਾਈਵੇਟ ਬੱਸਾਂ ਚੱਲਦੀਆਂ ਰਹਿਣਗੀਆਂ, ਲੋਕਾਂ ਨੂੰ ਆਪਦੀ ਮੰਜ਼ਿਲ ਤੇ ਪਹੁੰਚਣ ਲਈ ਪਰੇਸ਼ਾਨੀ ਨਾ ਝੱਲਣੀ ਪਊ। ਤੇ ਇਹ ਤੇ ਇਹਨਾਂ ਦੀਆਂ ਨਜਾਇਜ਼ ਗੱਲਾਂ ਨੇ, ਨਜਾਇਜ਼ ਗੱਲ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਇਹ ਆਪਦੀ ਗੱਲ ਕਰਨ ਵੀ ਆਊਟਸੋਰਸ ਤੋਂ ਕੰਟਰੈਕਟ ਤੇ ਸਾਨੂੰ ਕਰੋ, ਕੰਟਰੈਕਟ ਤੋਂ ਰੈਗੂਲਰ ਕਰੋ, ਇਹ ਆਪਦੀ ਗੱਲ ਕਰਨ, ਇਹ ਮਹਿਕਮੇ ਨੂੰ ਚਲਾਉਣ ਦੀ ਗੱਲ ਨਾ ਕਰਨ।
ਮੰਤਰੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਉਰੇ ਆਏ।
ਮੰਤਰੀ ਸਾਹਿਬ, ਇੱਕ ਹੋਰ ਮੰਗ ਹੈ ਸਾਡੀ ਨਾ, ਰੋਪੜ ਤੋਂ ਪੀਜੀਆਈ, ਉਹਦੇ ਸਵਾਰ ਮਰੀਜ਼ ਬਹੁਤ ਹੁੰਦੇ ਆ ਪੀਜੀਆਈ ਜਾਣ ਵਾਲੇ, ਹਿਮਾਚਲ ਦੇ ਵੀ। ਕੁਰਾਲੀ ਦੀ ਐਂਟਰੀ ਪਰ ਕੋਈ ਬੱਸ ਰੋਪੜ ਤੇ ਲੱਗ ਜਾਵੇ ਡਿਪੂ ਤੇ ਪੀਜੀਆਈ ਖਾਤਰ ਹੀ।
ਇਹ ਸਾਰੀਆਂ ਰੁਕਣਗੀਆਂ ਬੱਸਾਂ ਜੀ, ਪੀਜੀਆਈ ਵੀ ਬ੍ਰੇਕ ਵੱਜੂਗੀ ਇਹਨਾਂ ਦੀ।
ਨਹੀਂ ਨਹੀਂ, ਇੱਧਰ ਨੂੰ ਜਾਂਦੀ ਹੈ ਬੱਦੀ ਨੂੰ ਹੋ ਕੇ ਆਪਣੀ ਨਿਊ ਚੰਡੀਗੜ੍ਹ ਨੂੰ ਹੀ।
ਮੈਂ ਕਿਹਾ ਜਿੱਥੇ ਵੀ ਕੋਈ ਦਿੱਕਤ ਆਉਂਦੀ ਆ ਉੱਥੇ ਆਪਾਂ ਪੱਕੀ ਇੰਸਪੈਕਟਰ ਦੀ ਡਿਊਟੀ ਲਾਉਂਦੇ ਆ, ਤੇ ਜਿੱਥੇ ਵੀ ਮਰੀਜ਼ ਨੇ ਉਤਰਨਾ ਜਾਂ ਪੀਜੀਆਈ ਜਾਣਾ, ਹਰ ਹਰ ਜਗ੍ਹਾ ਤੇ ਮੰਜ਼ਿਲ ਤੇ ਪਹੁੰਚਾਵਾਂਗੇ।
ਪੀਜੀਆਈ ਜ਼ਿਆਦਾ ਜਾਂਦੇ ਜੀ ਉਰੇ। ਠੀਕ ਹੈ, thank you.
Goldy, ਤੁਹਾਡੀ ਹੁਣੀ ਕਰ ਲਈ ਵਾਈਟ
ਹਾਂ ਜੀ ਗੋਲਡੀ ਜੀ, ਲਾ ਲਾ।
ਕਰੋ।
ਹਾਂਜੀ ਚੇਅਰਮੈਨ ਸਾਹਿਬ।
ਚੇਅਰਮੈਨ ਸਾਹਿਬ, ਅੱਜ ਮੰਤਰੀ ਜੀ ਆਏ ਆ ਸਰ, ਕੀ ਗੱਲਬਾਤ ਹੋਈ ਹੈ ਬੱਚਿਆਂ ਦੇ ਨਾਲ?
ਬਿਲਕੁਲ, ਮੈਂ ਸਭ ਤੋਂ ਪਹਿਲਾਂ ਤਾਂ ਇਹ ਬੱਚੀਆਂ ਦਾ ਧੰਨਵਾਦ ਕਰਦਾ, ਸਾਡੇ ਕੁਰਾਲੀ ਦੀਆਂ ਧੀਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਜੋ ਸਾਡਾ ਮੁੱਦਾ ਪਤਾ ਇਹ ਕੁਰਾਲੀ ਦੇ ਬੱਸਾਂ ਦਾ ਨਾ ਰੁਕਣ ਦਾ, ਤੇ ਉਹ ਵੀ ਬੱਚੀ ਸਾਡੇ ਨਾਲ ਵੀ ਖੜੀ ਹੈ। ਤੇ ਮੈਂ ਜਦੋਂ ਮੰਤਰੀ ਜੀ ਸਾਡੇ ਲਾਲਜੀਤ ਜੀ ਭੁੱਲਰ, ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਮੈਂ ਆਪ ਜਾ ਕੇ ਦੇਖੂੰਗਾ, ਤੇ ਉਹ ਆਪ ਅੱਜ ਸਵੇਰ ਦੇ ਇੱਥੇ ਆ ਕੇ, ਅਸੀਂ ਬੜੀ ਦੇਰ ਦੇ ਪਹਿਲਾਂ ਦੂਜੇ ਬੱਸ ਅੱਡੇ ਸਾਹਮਣੇ ਖੜੇ ਸੀ ਤੇ ਬਿਨਾਂ ਸਿਕਿਉਰਿਟੀ ਤੇ ਇੰਨੇ ਆਮ ਲੋਕਾਂ 'ਚ ਸਾਰਿਆਂ ਨਾਲ ਗੱਲਬਾਤ ਵੀ ਕਰੀ ਹੈ। ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਆਸ਼ਵਾਸਨ ਦਵਾਨਾ ਕੁਰਾਲੀ ਦੇ ਸਾਰੇ ਹੀ ਸਾਡੀਆਂ ਧੀਆਂ ਭੈਣਾਂ ਬਜ਼ੁਰਗਾਂ ਨੂੰ ਕਿ ਹੁਣ ਇੱਥੇ ਬ੍ਰੇਕ ਮਾਰ ਕੇ ਜਾਇਆ ਕਰੂੰਗੇ ਤੇ ਅਸੀਂ ਆਪ ਵੀ ਵਾਚ ਕਰਾਂਗੇ। ਤੇ ਜਿੱਥੇ ਨਾਲ ਹੀ ਸਰ ਨੇ, ਸਾਡੇ ਮੰਤਰੀ ਸਾਹਿਬ ਨੇ ਦੋ ਇੰਸਪੈਕਟਰ ਵੀ ਇੱਥੇ ਤੈਨਾਤ ਕਰੇ ਆ, ਉਹ ਵੀ ਉਹਨਾਂ ਦੀ ਵੀ ਦੇਖ ਰੇਖ 'ਚ ਇੱਥੇ ਸਵੇਰੇ ਬੱਸਾਂ ਰੁਕ ਕੇ ਜਾਏ।
ਅਕਸਰ ਜਦੋਂ ਕੋਈ ਵੱਡੀ ਹੋਰ ਪਾਰਟੀ ਦਾ ਆਉਂਦਾ ਸੀਗਾ ਨੁਮਾਇੰਦਾ ਤੇ ਕਾਫੀ ਪੁਲਿਸ ਮੁਲਾਜ਼ਮ ਨਾਲ ਆਉਂਦੇ ਸੀਗੇ, ਮੰਤਰੀ ਸਾਹਿਬ ਬਿਲਕੁਲ ਸਾਦਗੀ ਨਾਲ ਆਏ ਆ, ਖੁਦ ਬੱਸਾਂ ਵਿੱਚ ਚੜ੍ਹ ਚੜ੍ਹ ਕੇ ਦੇਖਿਆ। ਕੀ ਕਹਿਣਾ ਚਾਹੁੰਦੇ ਹੋ ਸਰ ਇਸ ਸਾਦਗੀ ਬਾਰੇ?
ਨਹੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਆਮ ਬੰਦਿਆਂ ਨੂੰ ਮੰਤਰੀ ਬਣਾਇਆ, ਐਮ ਐਲ ਏ ਬਣਾਇਆ, ਚੇਅਰਮੈਨ ਬਣਾਇਆ। ਮੰਤਰੀ ਸਾਹਿਬ ਦਾ ਵੀ ਕੋਈ ਇਦਾਂ ਦਾ ਪੋਲੀਟੀਕਲ ਪਿਛੋਕੜ ਨਹੀਂ, ਆਮ ਲੋਕਾਂ ਚੋਂ ਹੀ ਬਣ ਕੇ ਆਏ ਆ ਤੇ ਆਮ ਲੋਕਾਂ 'ਚ ਹੀ ਵਿਚਰਦੇ ਆ। ਇਹ ਤਾਂ ਵੈਸੇ ਵੀ ਬਹੁਤ ਘੱਟ ਕੋਈ ਸਿਕਿਉਰਿਟੀ ਨਹੀਂ, ਆਮ ਲੋਕਾਂ 'ਚ ਜਾ ਕੇ ਜੇ ਮੰਤਰੀ ਆਮ ਲੋਕਾਂ 'ਚ ਆਉਂਗੇ ਤੇ ਅਸਲੀ ਦਿੱਕਤ ਪਤਾ ਲੱਗਦੀ ਹੈ ਕਿ ਆਮ ਲੋਕ ਕੀ ਦਿੱਕਤਾਂ ਫੇਸ ਕਰ ਰਹੇ ਆ। ਸੋ ਮੈਂ ਕਹਿੰਦਾ ਇਦਾਂ ਦੇ ਹੀ ਮੰਤਰੀ ਹੋਣੇ ਚਾਹੀਦੇ, ਇਦਾਂ ਦੇ ਹੀ ਐਮ ਐਲ ਏ ਹੋਣੇ ਚਾਹੀਦੇ।
ਜਦੋਂ ਸਿਕਿਉਰਿਟੀ ਨਾਲ ਹੁੰਦੀ ਹੈ ਨਾ, ਉਦੋਂ ਡਰਦਾ ਕੋਈ ਬੋਲਦਾ ਹੀ ਨਹੀਂਗਾ।
ਹਾਂ ਬੇਟਾ, ਉਹ ਹਾਂ
ਉਹ ਡਰ ਜਾਂਦੇ ਵੀ ਪੁਲਿਸ ਵਾਲੇ ਨਾਲ ਖੜੇ, ਪਤਾ ਨਹੀਂ ਸਾਨੂੰ ਕੀ ਕਹਿ ਦੇਣਗੇ।
ਇਹ ਤਾਂ ਹੈ,
ਉਹ ਤਾਂ ਹੀ ਸਿਕਿਉਰਿਟੀ ਨਹੀਂ ਲੈ ਕੇ ਆਈ ਦੀ ਵੀ ਕੋਈ ਵੀ ਜੇ ਕਿਸੇ ਨੂੰ ਦਿੱਕਤ ਹੈ ਤਾਂ ਇਹ ਸਮਝੇ ਵੀ ਇਹ ਮੇਰੇ ਪਰਿਵਾਰ ਦਾ ਮੈਂਬਰ, ਮੇਰਾ ਭਰਾ, ਮੈਂ ਇਹਦੇ ਨਾਲ ਖੁੱਲ੍ਹ ਕੇ ਗੱਲ ਕਰ ਸਕਦਾ।
ਠੀਕ ਹੈ ਜੀ। ਨਹੀਂ, ਬਹੁਤ ਵਧੀਆ ਤੁਸੀਂ ਆਏ ਜੀ।
ਆਇਓ ਜੂਸ ਪੀ ਲੈਂਦੇ ਹਾਂ।
ਲਓ ਜੀ, ਧੰਨਵਾਦ, ਕੁਰਾਲੀ ਮੰਤਰੀ ਸਾਹਿਬ ਪਹੁੰਚੇ ਨੇ। ਦੇਖੋ, ਆ ਕੁੜੀ ਵੱਲੋਂ ਮੁੱਦਾ ਚੱਕਿਆ ਗਿਆ ਤਾਂ ਸਾਰਿਆਂ ਦਾ ਧੰਨਵਾਦ ਕਰਦੀ ਹੈ ਕੁੜੀ ਵੀ ਆਪਣੀ।
ਵੀ ਅਹ, ਬੱਚੇ ਇੱਕ ਧਰਨਾ
ਕੀ ਕਹਿਣਾ ਚਾਹੁੰਦੇ ਪੁੱਤ?
ਅ, ਹਾਂਜੀ,
ਲਾਇਆ ਸੀਗਾ ਤੇ ਅੱਜ ਚੇਅਰਮੈਨ ਸਾਹਿਬ ਵੀ ਆਏ ਆ, ਮੰਤਰੀ ਸਾਹਿਬ ਵੀ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਧਰਨਾ ਇਸ ਕਰਕੇ ਲਾਇਆ ਸੀ ਜੀ ਅ, ਕਿ ਬੱਸਾਂ ਨਹੀਂ ਰੁਕਦੀਆਂ ਸੀ। ਹੁਣ ਮੰਤਰੀ ਸਾਹਿਬ, ਚੇਅਰਮੈਨ ਸਾਹਿਬ ਆਪ ਆਪਣੇ ਆਪ ਬਿਨਾਂ ਸਿਕਿਉਰਿਟੀ ਦੇ ਚੱਲ ਕੇ ਆਏ। ਉਹਨਾਂ ਨੇ ਆਪ ਮੁੱਦਾ ਜਿਹੜਾ ਹੈ ਅ, ਪੂਰੀ ਜਾਂਚ ਪੜਤਾਲ ਕੀਤੀ ਹੈ। ਬਹੁਤ ਚੰਗਾ ਲੱਗਿਆ ਕਿ ਸਾਡੇ ਜਿਹੜਾ ਧਰਨਾ ਲਾਇਆ ਸੀਗਾ ਉਹ ਸਫਲ ਹੋਇਆ ਹੈ। ਚੇਅਰਮੈਨ ਸਾਹਿਬ, ਮੰਤਰੀ ਸਾਹਿਬ ਆਪ ਆਏ ਨੇ, ਠੀਕ ਹੈ, ਹਰ ਚੀਜ਼ ਚੈੱਕ ਕਰਕੇ ਗਏ ਨੇ। ਹੁਣ ਹੁਣ ਵੀ ਬੱਸਾਂ ਰੋਕ ਰੋਕ ਕੇ ਆਪ ਚੜਵਾਇਆ ਸੀ ਕਿ ਹਾਂ ਕਿ ਅ, ਰੁਕੋ, ਕਿ ਬੀਬੀਆਂ ਨੂੰ ਪਹਿਲਾਂ ਚੜਾਓ, ਕਿ ਜਿਹੜੇ ਅ, ਸਕੂਲ ਜਾਣ ਵਾਲੀਆਂ ਨੇ, ਜਿਹੜੇ ਕਾਲਜ ਜਾਣ ਵਾਲੀਆਂ ਨੇ, ਠੀਕ ਹੈ, ਪਹਿਲਾਂ ਲੜਕੀਆਂ ਨੂੰ ਪਹਿਲਾਂ ਚੜਾਓ। ਲੜਕੀਆਂ ਨੂੰ ਪਹਿਲ ਦਿੱਤੀ ਗਈ। ਬਹੁਤ ਚੰਗਾ ਲੱਗਿਆ, ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਲੱਗਿਆ ਕਿ ਜਿਹੜੇ ਮੰਤਰੀ ਸਾਹਿਬ ਆਪ ਆ ਗਏ ਨੇ, ਇਹ ਜਾਂਚ ਪੜਤਾਲ ਕਰਕੇ ਗਏ ਨੇ, ਠੀਕ ਹੈ, ਬਹੁਤ ਅੱਛਾ ਲੱਗਿਆ ਮੈਨੂੰ।
ਓਕੇ।